Hello ਗਾਈਸ ਵੀਰੇ।
Hello ਗਾਈਸ ਭੈਣੇ।
ਗਾਈਸ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ। ਭੈਣੇ, ਇਹ ਕਿੱਧਰ ਫਿਰਦੇ ਹੋ?
ਗਾਈਸ ਵੀਰੇ, ਅਸੀਂ ਸੈਰ ਕਰਦੀਆਂ ਸੀ, ਰੋਟੀ ਖਾ ਕੇ ਥੱਕ ਗਈਆਂ ਤੇ ਅਸੀਂ ਬਹਿ ਗਈਆਂ ਇੱਥੇ।
ਅੱਛਾ ਭੈਣੇ, ਪਾਰਕ 'ਚ ਸੈਰ ਕਰਨ ਆਏ ਹੋ?
ਇਹ ਸਾਡੇ ਪਿੰਡ ਦੀਆਂ ਮੜੀਆਂ ਨੇ।
ਕੀ ਮੜੀਆਂ?
ਗਾਈਸ ਵੀਰੇ, ਆਪਣਾ ਅਸਲੀ ਘਰ ਇਹੀ ਆ।
ਭੈਣੇ, ਆਪਣਾ ਨਹੀਂ, ਤੇਰਾ। ਸਾਡਾ ਤਾਂ ਸਾਡੇ ਪਿੰਡ ਹੀ ਆ।
ਐਵੇਂ ਮਾਣ ਨਾ ਕਰਿਆ ਕਰੋ।
ਆ ਭੈਣੇ, ਵੈਸੇ ਕਾਹਦਾ ਮਾਣ?
ਪੈਸੇ ਧੇਲੇ ਦਾ, ਕਾਸੇ ਦਾ।
ਪੈਸੇ ਦਾ? ਭੈਣੇ, ਜੇ ਪੈਸਾ ਹੋਊਗਾ ਫੇਰ ਹੀ ਮਾਣ ਕਰਾਂਗੇ।
ਆ ਆ ਅਸਲੀ ਘਰ ਆਪਣਾ ਇਹੀ ਆ।
ਆ ਗਾਇਸ ਭੈਣੇ, ਤੂੰ ਤਾਂ ਮੈਨੂੰ ਡਰਾਉਂਦੀ ਰਹਿਨੀ ਆ। ਉਹ ਮੇਰਾ ਤਾਂ ਹਲੇ ਵਿਆਹ ਵੀ ਨਹੀਂ ਹੋਇਆ ਆ। ਨਾਲੇ ਪਹਿਲੀ ਭੈਣ ਦੇਖੀ ਆ ਜਿਹੜੀ ਆਪਣੇ ਵੀਰੇ ਲਈ ਕੁੜੀ ਵਾਲਾ ਘਰ ਤਾਂ ਕੀ ਵੇਖਣਾ, ਇੱਥੇ ਮੈਨੂੰ ਸਿਵਿਆਂ ਵਾਲੇ ਘਰ ਦਿਖਾਉਂਦੀ ਫਿਰਦੀ ਆ।